ਹੈਲੋ ਗਾਇਸ, ਕਿੱਦਾਂ ਜੀ ਸਾਰੇ? ਆਸ ਕਰਦਾ ਠੀਕ ਹੋਵੋਗੇ। ਤੇ ਹੁਣ ਤੁਹਾਨੂੰ ਪਤਾ ਹੀ ਆ ਮੈਂ ਕਿੱਥੇ ਆਇਆ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਆਪਣੇ ਸਤਿਕਾਰਯੋਗ ਚਾਚਾ ਜੀ ਦਾ ਵਿਆਹ ਤੇ ਮਾਹੌਲ ਪੂਰਾ ਘੈਂਟ ਆ। ਤੇ ਹੁਣ ਆਪਾਂ ਟਰੈਕਿੰਗ ਕਰਨ ਚੱਲੇ ਆ। ਮਾੜੀ ਜੱਟ ਦੀ ਹਿੰਡ ਕੁੜੇ ਤੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ। ਤੇ ਆਹ ਮੁੰਡਾ ਕਿੱਥੋਂ ਆਇਆ, ਆਪਣੇ ਬਾਰੇ ਦੱਸੋਗੇ ਥੋੜਾ?
ਆਪਾਂ ਆਏ ਆ ਜੀ ਪੰਜਾਬ ਤੋਂ। ਇੱਦਾਂ ਆਪਾਂ ਰਹਿੰਦੇ ਆ ਰਾਜਸਥਾਨ ਵਗੈਰਾ, ਤੇ ਪੰਜਾਬ ਵਿੱਚ ਆਪਾਂ ਜਲੰਧਰ ਜ਼ਿਲ੍ਹਾ ਤੇ ਕਰਤਾਰਪੁਰ ਪਿੰਡ ਹੈਗਾ ਆਪਣਾ, ਤੇ ਆਪਾਂ ਉੱਥੇ ਰਹਿੰਦੇ ਹੈਗੇ ਆ। ਇੱਥੇ ਵੀ ਮੇਰੇ ਮਾਮੇ ਦਾ ਵਿਆਹ ਸੀਗਾ।
ਅੱਛਾ ਜੀ।
ਤੇ ਆਪਾਂ ਇੱਥੇ ਵਿਆਹ ਦੇਖਣ ਆਏ ਹਾਂ।
ਅੱਛਾ, ਵਿਆਹ ਕਰਾਉਣ ਆਏ, ਏਦਾਂ ਕਹਿਣ ਲੱਗੇ
ਨਹੀਂ, ਦੇਖਣ ਆਏ ਆ।
ਓਕੇ ਜੀ, ਬਾਕੀ ਮਾਹੌਲ ਪੂਰਾ ਠੀਕ ਆ। ਆ ਸਾਹਮਣੇ ਤੁਸੀਂ ਦੇਖੋ ਕਿੱਡਾ ਵਧੀਆ ਖੂਬਸੂਰਤ ਆ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਜੀ। ਹੁਣ ਆਪਾਂ ਜਾਵਾਂਗੇ ਉੱਥੇ ਟਰੈਕਿੰਗ ਕਰਨ, ਆਹ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ ਆਹ ਵਾਲਾ ਟਿੱਬਾ, ਠੀਕ ਹੈ ਜੀ। ਆਹ ਕੀ ਚੀਜ਼ ਆ, ਸਾਰੇ ਜਣੇ ਦੱਸਿਓ ਕਮੈਂਟ ਕਰਕੇ, ਇਹਨੂੰ ਤੁਸੀਂ ਜਾਣਦੇ ਹੋ ਕੀ ਕਿਹਾ ਜਾਂਦਾ ਹੈ? ਇਹ ਟਿੱਬਿਆਂ ਦੇ ਵਿੱਚ ਪਹਿਲੀ ਵਾਰੀ ਥੋੜਾ ਸਮਾਂ ਹੋਇਆ ਹੋਣ ਲੱਗਾ। ਪਹਿਲੋਂ ਤਾਂ ਉਧਰ ਜਿੱਧਰ ਪਾਣੀ ਪੂਣੀ ਵਧੀਆ ਮਾਹੌਲ ਚਾਲ ਉਧਰ ਹੁੰਦਾ, ਤੇ ਹੁਣ ਇੱਧਰ ਵੀ ਬਾਬੇ ਦੀ ਮਿਹਰ ਨਾਲ ਪਾਣੀ ਦੀ ਥੋੜੀ ਜਿਹੀ ਸਮੱਸਿਆ ਘਟ ਗਈ ਆ। ਤੇ ਇਹ ਦੱਸੋ ਚੀਜ਼ ਕੀ ਹੈ, ਹਨਾ ਜੀ? ਆਹ ਦੇਖੋ, ਕਾਟਨ ਆ ਜੀ, ਇਹ ਨਰਮਾ ਕਹਿੰਦੇ ਇਹਨੂੰ। ਤਾਂ ਦੇਖੋ ਗਾਇਸ, ਰਾਜਸਥਾਨ ਦੇ ਵਿੱਚ ਪਾਣੀ ਜਿਹੜਾ ਕਿੱਦਾਂ ਸਟੋਰ ਕਰਕੇ ਰੱਖਿਆ ਜਾਂਦਾ। ਆਹ ਦੇਖੋ, ਆਹ ਚੌਰਸ ਇੱਕ ਵਧੀਆ ਵਾਟਰ ਬਾਕਸ ਵਾਂਗੂ ਨਾ ਬਾਕਸ ਬਣਾ ਲਿਆ ਜਾਂਦਾ। ਇੱਕ ਇੱਧਰ ਬਾਕਸ ਆ, ਇੱਕ ਉੱਧਰ ਬਾਕਸ ਆ। ਤੇ ਜਦੋਂ ਮੀਂਹ ਦਾ ਪਾਣੀ ਆਉਂਦਾ, ਉਹ ਇਸ ਦੇ ਵਿੱਚ ਸਟੋਰ ਹੋ ਜਾਂਦਾ, ਜਾਂ ਬੋਰ ਕੀਤੇ ਹੋਏ ਆ, ਫੁਹਾਰੇ ਦੇ ਨਾਲ ਲਾਇਆ ਜਾਂਦਾ ਪਾਣੀ। ਤੇ ਜ਼ਰੂਰਤ ਪੈਣ ਤੇ ਆਹ ਸੂਰਜ, ਆਹ ਦੇਖਿਓ ਸੋਲਰ ਪਲਾਂਟ ਲੱਗਿਆ। ਲਾਈਟ ਦੀ ਜਿੱਥੇ ਨਹੀਂ ਹੈਗੀ ਹੈ ਨਾ, ਉੱਥੇ ਸੋਲਰ ਪਲਾਂਟ ਲਾਇਆ ਹੋਇਆ ਤੇ ਇਹ ਸੂਰਜ ਤੋਂ ਚਾਰਜ ਹੋ ਕੇ ਫਿਰ ਮੋਟਰ ਚੱਲਦੀ ਆ। ਤੇ ਫਿਰ ਆਹ ਫੁਹਾਰਾ ਸਿਸਟਮ ਨਹੀਂ ਹੈ, ਜਿਹੜੀਆਂ ਬਲੈਕ ਬਲੈਕ ਪਾਈਪਾਂ ਤੁਹਾਨੂੰ ਦਿਖਦੀਆਂ, ਜ਼ੂਮ ਕਰਿਓ ਥੋੜਾ, ਉਹ ਅੱਗੇ ਆ ਜਾ, ਅੱਗੇ ਆ ਜਾ, ਜ਼ੂਮ ਕਰਿਓ। ਤੇ ਅੰਗਲ ਦੂਰ। ਐਦਾਂ ਪਾਣੀ ਫਸਲ ਨੂੰ ਦਿੱਤਾ ਜਾਂਦਾ ਜੀ, ਠੀਕ ਹੈ ਜੀ। ਬਾਕੀ ਅੱਗੇ ਆ ਜਾਓ, ਚੱਲਦੇ ਆਂ ਆਪਾਂ ਟਿੱਬੇ ਤੇ, ਹੋਰ ਵੀ ਮਾਹੌਲ ਚਾਲ ਦਿਖਾਉਂਦੇ ਆ ਪੂਰਾ ਤੁਹਾਨੂੰ, ਆ ਜਾਓ। ਆਹ ਦੇਖੋ ਜੀ, ਹੁਣ ਰਾਜਸਥਾਨ ਦੇ ਵਿੱਚ ਫਸਲ ਕਿਹੜੀ ਹੁੰਦੀ ਹੈ ਤੇ ਕਿਵੇਂ ਹੁੰਦੀ ਹੈ, ਕਈਆਂ ਦਾ ਕੁਐਸਚਨ ਰਹਿੰਦਾ। ਤੇ ਆਹ ਦੇਖੋ, ਆਹ ਕੀ ਆ? ਆਹ ਮੂੰਗਫਲੀ ਹੈ ਜੀ, ਠੀਕ ਹੈ ਜੀ। ਤੇ ਮੂੰਗਫਲੀ ਹੈ ਰਾਜਸਥਾਨ ਦੇ ਵਿੱਚ, ਆਹ ਮੂੰਗਫਲੀ ਹੁੰਦੀ ਹੈ, ਇਸ ਦੀ ਖੇਤੀ ਹੁੰਦੀ ਹੈ। ਤੇ ਪਾਣੀ ਮੈਂ ਤੁਹਾਨੂੰ ਦਿਖਾਇਆ, ਉਧਰ ਕਰਿਓ ਥੋੜਾ, ਹਾਂ, ਉਸ ਤੋਂ ਲਾਇਆ ਜਾਂਦਾ ਜੀ ਪਾਣੀ, ਠੀਕ ਹੈ ਜੀ। ਤੇ ਆਹ ਬਾਰਡਰ ਤਾਂ ਕਰਕੇ ਲਾਇਆ, ਕੋਈ ਅਵਾਰਾ ਪਸ਼ੂ ਇਹਦੇ ਵਿੱਚ ਨਾ ਡਿੱਗ ਜੇ, ਤਾਂ ਕਿ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਆਹ ਮੂੰਗਫਲੀ ਹੁੰਦੀ ਜਿਹੜੀ ਆਪਾਂ ਖਾਂਦੇ ਆ। ਤੇ ਰਾਜਸਥਾਨ ਦੇ ਵਿੱਚ ਵੇਖੋ ਕਿੱਦਾਂ ਦੀ ਧਰਤੀ ਆ, ਘੱਟ ਉਪਜਾਊ ਧਰਤੀ ਆ, ਪਰ ਫਸਲ ਬਹੁਤ ਵਧੀਆ ਹੁੰਦੀ ਆ। ਆ ਜਾਓ ਹੁਣ ਅੱਗੇ ਚੱਲਦੇ ਆ, ਟਿੱਬੇ ਵੱਲ ਚੱਲਦੇ ਆ ਭਾਈ।
ਇਹ ਜਿਹਦੇ ਬੋਲੂਗੀ ਕਿਆ ਲੋਗੜੀ ਕਰ।
ਵਾਲੀਆਂ ਤਾਰਾਂ ਲਾਈਆਂ ਤੇ ਮੁੰਡਾ ਟੱਪ ਰਿਹਾ। ਟੱਪ ਜਾ ਬੋਲੇ, ਲੰਘ ਮੁੰਡਿਆ ਲੰਘ ਜਾ, ਆ ਜਾ ਆ ਜਾ ਓਏ। ਹਾਂ,
26,000 ਵੋਲਟ ਦੀ ਤਾਰ।
26,000 ਵੋਲਟ। ਹਾਂਜੀ ਦੋਸਤੋ, ਹੁਣ ਆਪਾਂ ਖੇਤਾਂ ਦੇ ਵਿੱਚੋਂ ਕਰੰਟ ਕਰੰਟ ਤਾਰਾਂ ਤੂਰਾਂ ਕਰੰਟ ਵਾਲੀਆਂ ਕਰੰਟ ਵਗੈਰਾ ਖਾ ਕੇ ਹੁਣ ਪੁੱਜ ਗਏ ਆਪਣੀ ਆਖਰੀ ਮੰਜ਼ਿਲ ਤੇ। ਸਾਹਮਣੇ ਤੁਸੀਂ ਦੇਖੋ, ਇਹ ਰੇਗਿਸਤਾਨ ਦੀ ਧਰਤੀ ਹੈ ਜੀ। ਅਸੀਂ ਹੁਣ ਰਾਜਸਥਾਨ ਦੇ ਵਿੱਚ ਤੁਰੇ ਫਿਰਦੇ ਹਾਂ ਜੀ, ਠੀਕ ਹੈ ਜੀ। ਬਾਕੀ ਦੇਖੋ ਕਿੱਦਾਂ ਸਿਸਟਮ ਸਾਰਾ ਓਕੇ ਆ ਪੂਰਾ, ਘੈਂਟ ਗੱਲਬਾਤ ਪੂਰੀ। ਇੱਕ ਹਿਸਾਬ ਨਾਲ ਆਹ ਵੀ ਮੁੰਡਾ ਕਹਿੰਦਾ ਦੁਬਈ ਹੈ ਜੀ, ਠੀਕ ਹੈ ਜੀ। ਤਾਂ ਦੇਖੋ ਪਿਆਰੇ ਦੋਸਤੋ, ਕਿੱਦਾਂ ਦਾ ਵਿਊ ਦਿਖਦਾ ਤੁਹਾਨੂੰ ਸਾਰਾ ਰਾਜਸਥਾਨ ਦੇਖੋ ਕਿੱਦਾਂ ਦਾ ਹਨਾ, ਸੁੰਨਸਾਨ ਏਰੀਆ, ਕੁਝ ਵੀ ਨਹੀਂ। ਹਮਾਰੇ ਪਾਸ ਪਾਣੀ ਵੀ ਨਹੀਂ ਹੈ ਗਾਇਸ। ਔਰ ਇੱਧਰ ਮੁੰਡੇ ਦੇ ਕੰਡੇ ਲੱਗ ਚੁੱਕੇ। ਕੀ ਹੋ ਗਿਆ ਭਾਈ?
ਭਾਈ ਯਾਰ ਕੰਡੇ ਲੱਗ ਗਏ ਮੇਰੇ, ਆਉਣ ਦੇ ਸੀਗੇ, ਕੀ ਸਿਸਟਮ ਹੋ ਗਿਆ?
ਕੰਡੇ ਲੱਗ ਗਏ। ਇੱਧਰ ਦੇਖੋ ਮੁੰਡਾ ਕੱਢ ਰਿਹਾ।
ਆਹ ਦੇਖੋ ਜੀ,
ਕੰਡੇ ਕੱਢਾਂਗੇ ਪੂਰੇ।
ਆ ਇਹਨਾਂ ਦੇ ਵੀ ਲੱਗ ਗਏ ਭਾਈ ਉਹਨਾਂ ਦੇ।
ਕੱਢੋ ਕੰਡੇ ਫਿਰ। ਆਹ ਦੇਖੋ ਮੇਰਾ ਕੀ ਹਾਲ ਬਣਿਆ, ਚੈੱਕ ਕਰੋ ਦੋਸਤੋ, ਇਹ ਕੰਡੇ ਆ ਜੀ, ਠੀਕ ਹੈ ਜੀ। ਤੇ ਬਾਕੀ ਆਹ ਦੇਖੋ ਸਿਸਟਮ ਪੂਰਾ, ਗੱਲਬਾਤ ਓਕੇ ਆ, ਘੈਂਟ ਰਿਪੋਰਟਾਂ, ਠੀਕ ਹੈ ਜੀ। ਕਿੱਦਾਂ ਸਾਰੇ ਓਕੇ ਆ? ਤੇ ਵੇਖੋ ਸਿਸਟਮ ਸਾਰਾ ਓਕੇ ਆ ਜੀ। ਵਿਊ ਚੈੱਕ ਕਰੋ ਤੁਸੀਂ ਬਾਈ। ਆਹਾ ਗਾਇਸ, ਹਿਰਨ ਭੱਜ ਰਹੇ ਆ ਆਪਣੇ ਤੇ ਬੱਚਾ ਸੀਗਾ, ਹਿਰਨ ਦੀ ਮੰਮੀ ਆ ਗਈ ਆ।
ਸਾਡੀ ਬਿਸਕੁਟ ਕੋਈ ਲੋਵੇ ਨਾ।
ਓ ਓਹੋ, ਉਹ ਚਲ ਗਿਆ ਬੱਚਾ, ਉਹ ਵੇਖੋ ਭੱਜਦਾ, ਉਹ ਭੱਜ ਗਈ।
ਇਹ ਉਹ ਜਾਂਦਾ ਹੈ ਉਹਨੂੰ
ਉਹ ਉਹਦੀ ਮੰਮੀ ਆ ਜੀ, ਠੀਕ ਆ। ਉਹ ਭੱਜਦੀ ਮੰਮੀ, ਠੀਕ ਆ। ਵੇਖ ਲਓ ਬੱਚੇ ਨੂੰ ਕਿੰਨੀ ਫਿਕਰ, ਬੱਚੇ ਦੀ ਫਿਕਰ ਕਿੰਨੀ ਆਪਣੀ ਮੰਮੀ ਨੂੰ। ਆਹ ਉਹਦੀ ਮੰਮੀ ਆ ਤੇ ਆਹ ਵੇਖੋ ਮਾਂ ਹੁੰਦੀ ਏ ਮਾਂ, ਕੋਈ ਵੀ ਆ ਚਾਹੀਏ ਨਾ। ਉਹ ਦੇਖੋ ਉਹ ਮਿਲ ਗਏ ਆਪਣੇ ਬੱਚੇ ਨੂੰ ਹਨਾ। ਉਹ ਵੇਖੋ ਉਹ ਬੱਚਾ ਉਹਦਾ।
ਪੂਰੀ ਵੈਨ ਕਿਹਦਾ ਕਿਸੇ ਸਭ।
ਆਹਾ ਹਾ ਹਾ, ਇਹ ਚਲੋ ਜੀ, ਆਹਾ ਕੀ ਬਾਤ ਹੈ, ਚੱਲ ਗਏ ਹੁਣ। ਮਾਂ ਤਾਂ ਮਾਂ ਹੀ ਆ ਫਿਰ। ਵਿਚਾਰਾ ਲੁਕਿਆ ਬੈਠਾ ਸੀ ਇੱਥੇ ਝਾੜੀਆਂ 'ਚ। ਜੀ ਦੋਸਤੋ, ਇਹ ਆ ਰੇਗਿਸਤਾਨ ਦਾ ਜਹਾਜ਼, ਕੈਮਲ ਜਿਹਨੂੰ ਕਹਿੰਦੇ ਆ, ਰਾਜਸਥਾਨੀ ਦੇ ਵਿੱਚ ਇਹਨੂੰ ਊਠ ਕਹਿੰਦੇ ਆ, ਠੀਕ ਹੈ ਜੀ। ਤੇ ਇਸ ਤੋਂ ਬਹੁਤ ਵੱਡਾ ਕੰਮ ਲਿਆ ਜਾਂਦਾ, ਇਹਦੇ ਪਿੱਛੇ ਇੱਕ ਰੇਹੜੀ ਪਾਈ ਜਾਂਦੀ ਆ, ਪੱਠੇ ਵਗੈਰਾ, ਹਰਾ ਚਾਰਾ ਤੇ ਕਾਫੀ ਸਮਾਨ ਢੋ ਸਕਦਾ, ਕਾਫੀ ਸਮਰੱਥਾ ਹੁੰਦੀ ਹੈ ਇਹਦੀ ਜੀ, ਠੀਕ ਹੈ ਜੀ। ਆਹ ਵੇਖੋ ਖੋਤਾ ਜਿਹਾ ਨਹੀਂ ਤੇ ਖੋਤਾ ਗਧਾ, ਇਹ ਗਧਾ ਹੈ ਸਾਹਮਣੇ, ਖੋਤਾ ਗਧਾ। ਅੱਜ ਤੁਹਾਨੂੰ ਸਾਰੇ ਜਾਨਵਰਾਂ ਦੇ ਵਲੌਗ ਦਿਖਾਉਣੇ ਆ। ਜਾਨਵਰ ਆ ਗਧੇ ਵਰਗਾ ਤੇ ਗਧਾ ਹੀ ਆ, ਠੀਕ ਹੈ ਜੀ।
ਹੁਣ ਆਪਾਂ ਗਧੀ ਦੇ ਦੁੱਧ ਦੀ ਚਾਹ ਪੀਣੀ ਆ। ਠੀਕ ਆ, ਖੋਤੀ ਦੇ ਦੁੱਧ ਦੀ ਚਾਹ ਪੀਣੀ ਆ। ਇਹ ਪਤਾ ਨਹੀਂ। ਚੱਲ ਓਏ ਖੋਤਿਆ, ਆ ਜਾ ਆ ਜਾ। ਆਹਾ, ਵੇਖ ਪੂਰਾ ਕਿਊਟ ਆ ਨਾ। ਚੱਲ ਚੱਲ ਓਏ ਸ਼ੇਰਾ, ਨਹੀਂ ਗਧਾ, ਗਧਾ ਵਾ, ਸ਼ੇਰ ਕੀ ਕਹਿਣਾ ਗਧੇ ਨੂੰ, ਸ਼ੇਰ ਕੀ ਕਹਿਣਾ।